ਹਰ ਪਾਸੇ ਤੌਬਾ ਤੌਬਾ ਹੋਈ ਪਈ ਹੈ, ਤੌਬਾ ਤੌਬਾ ਕਰਾਈ ਪਈ ਹੈ, ਤੌਬਾ ਤੌਬਾ ਹੀ ਤੌਬਾ ਤੌਬਾ, ਚਾਰੇ ਪਾਸੇ ਤੌਬਾ ਤੌਬਾ ਹੋਈ ਪਈ ਹੈ। ਕੋਈ ਵੀ ਰੀਲ ਕੱਢ ਲਈਏ, ਫੋਨ ਖੋਲ੍ਹ ਲਈਏ, ਤੌਬਾ ਤੌਬਾ। ਸੋ karan ajula ਦਾ ਗਾਣਾ ਬਹੁਤ ਹੀ ਪਿਆਰਾ ਜੀ, ਤੌਬਾ ਤੌਬਾ, ਬਹੁਤ ਹੀ ਵਧੀਆ ਸੁਪਰ ਡੁਪਰ ਹਿੱਟ, ਮਾਰਕੀਟ ਦੇ ਵਿੱਚ ਧੁੰਮਾਂ ਪਾ ਰਿਹਾ ਤੌਬਾ ਤੌਬਾ, ਜਿਹਦਾ ਹੀਰੋ vicky koshal ਵੀ ਬਹੁਤ ਵਧਾਈ ਦਾ ਪਾਤਰ ਆ ਜਿਹਨੇ ਸੋ ਨਵਾਂ ਚਿਹਰਾ ਹੋਣ ਦੇ ਬਾਵਜੂਦ ਵੀ vicky koshal ਨੇ ਇੱਕ ਅਜਿਹਾ ਸਟੈਪ ਕਰਤਾ ਜਿਹੜਾ ਕਿ ਕਰਨਾ ਬਹੁਤ ਔਖਾ ਹੋ ਗਿਆ ਸਾਰਿਆਂ ਤੋਂ। ਮੈਂ ਵੀ ਟਰਾਈ ਕੀਤਾ ਦੋ ਤਿੰਨ ਵਾਰੀ, ਪਰ ਮੇਰੇ ਤੋਂ ਤਾਂ ਹੋਇਆ ਨਹੀਂ। ਸਾਡੇ ਬੱਚੇ ਸ਼ਾਇਦ ਮੇਰਾ ਖਿਆਲ ਕਰ ਸਕਦੇ ਨੇ, ਕਿਉਂਕਿ ਸਟੈਪ ਵੀ ਬੜਾ ਟਫ ਹੈ ਬਹੁਤ ਜ਼ਿਆਦਾ। ਇਹਨੂੰ ਮੇਰਾ ਖਿਆਲ ਭੰਗੜੇ ਵਾਲੇ ਜਿਹੜੇ ਨੇ ਉਹ ਵੀ ਨਹੀਂ, ਉਹ ਵੀ ਕਰ ਪਾਉਂਦੇ। ਸੋ ਜਿੱਦਾਂ ਵੀ ਤੁਹਾਨੂੰ ਲੱਗੂਗਾ ਕਿ ਇਹਦੇ ਵਿੱਚ ਕੋਈ ਕਮੀ ਹੈ, ਜਿਹੜਾ ਕੋਈ ਘਾਟ ਲੱਗਦੀ ਹੈ, ਰੜਕਦੀ ਹੈ, ਉਹ ਤੁਸੀਂ ਆਪਣਾ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਉਸ ਨੂੰ ਦੂਰ ਕਰਾਂਗੇ ਅੱਗੇ ਵਾਸਤੇ। ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਹਮੇਸ਼ਾ ਲਈ ਘੰਟੀ ਦਾ ਵਾਲਾ ਬਟਨ ਦਬਾ ਕੇ ਆਪਣੇ ਕੋਲ ਰੱਖ ਸਕਦੇ ਹਾਂ, ਕਿਉਂਕਿ ਅਸੀਂ ਹਮੇਸ਼ਾ ਹੀ ਇੱਦਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ ਜੋ ਕਿ ਬਹੁਤ ਹੀ ਲਾਭਕਾਰੀ ਸਿੱਧ ਹੁੰਦੀਆਂ ਨੇ ਜਿਹੜੇ ਕਿ ਆਰਟਿਸਟ ਟਾਈਪ ਦੇ ਲੋਕ ਨੇ। ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਜੇ ਤੁਹਾਨੂੰ ਕਿਸ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਆਪਣਾ ਕਮੈਂਟ ਜ਼ਰੂਰ ਦਿਓ। ਅਸੀਂ ਉਹ ਕਮੈਂਟ ਤੇ ਜ਼ਰੂਰ ਆਪਣਾ ਵਾਪਸੀ ਰਿਪਲਾਈ ਜ਼ਰੂਰ ਕਰਾਂਗੇ। ਸੋ ਜੁੜੇ ਰਹੋ ਸਾਡੀ ਵੀਡੀਓ ਦੇ ਲਾਸਟ ਤੱਕ ਤੇ ਕੋਸ਼ਿਸ਼ ਕਰੀਏ ਇਹਨੂੰ ਸ਼ੇਅਰ ਕਰਨ ਦੀ। ਔਰ ਤੌਬਾ ਤੌਬਾ ਗਾਣਾ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਕਿੱਦਾਂ ਤੌਬਾ ਤੌਬਾ ਉਹਨੇ ਕਰਾਈ ਪਈ ਆ। ਪਰ ਇੱਕ ਚੀਜ਼ ਮੈਨੂੰ ਨੋਟ ਕਰਨ ਨੂੰ ਮਿਲੀ ਆ ਕਿ ਮੈਂ ਜਦੋਂ ਤੋਂ ਲਾਈਵ ਗਾਣਾ karan ajula ਦਾ ਸੁਣਿਆ ਇਹ, ਤਾਂ ਤੌਬਾ ਤੌਬਾ ਗਾਣਾ ਬਿਲਕੁਲ ਹੀ ਚੰਗਾ ਨਹੀਂ ਲੱਗਦਾ ਸੁਣਨ ਨੂੰ। ਉਹ ਬਹੁਤ ਹੀ ਬੇਕਾਰ, ਜਿੱਦਾਂ ਨਾ ਇੱਕ ਰਫ ਜਿਹਾ ਗਾਣਾ ਲੱਗਦਾ ਜਿੱਦਾਂ ਸਟੇਜ ਤੇ ਗਾਇਆ ਜਾਵੇ ਇਸ ਨੂੰ। ਔਰ ਜੇ ਆਪਾਂ ਇਹ ਦੂਜੇ ਤਰ੍ਹਾਂ ਸੁਣੀਏ YouTube ਤੇ ਜਾ ਕੇ ਜਾਂ ਹੋਰ ਕਿਸੇ ਫੀਲਡ ਤੇ ਜਾ ਕੇ, ਤਾਂ ਇਹ ਗਾਣਾ ਬਹੁਤ ਪਿਆਰਾ ਲੱਗਦਾ। ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ ਦੋਸਤੋ, ਮੈਂ ਦੇਖਿਆ ਲਾਈਵ ਵਿੱਚ ਜਦੋਂ karan ajula ਜੀ ਗਾਉਂਦੇ ਆ ਨਾ ਸਟੇਜ ਦੇ ਉੱਤੇ, ਉਹ ਥੋੜ੍ਹਾ ਜਿਹਾ ਸਟੈਪ ਗਲਤ ਕਰਦੇ ਨੇ। ਮੇਰਾ ਖਿਆਲ ਉਹਨਾਂ ਨੂੰ ਦੱਸਣ ਦੀ ਲੋੜ ਆ ਲੱਗਦਾ, ਉਹਨਾਂ ਨੂੰ ਪਤਾ ਨਹੀਂ, ਕਿਉਂਕਿ ਜਦੋਂ ਕੋਈ ਸਿੰਗਰ ਗਾਉਂਦਾ ਉਹ ਆਪਣੇ ਹੋਰ ਹੀ ਉਹਦੇ ਮਸਤੀ 'ਚ ਹੋ ਜਾਂਦਾ, ਉਹਨੂੰ ਪਤਾ ਨਹੀਂ ਚੱਲਦਾ ਕਿ ਮੇਰੇ ਸਟੈਪ ਕਿੱਧਰ ਜਾ ਰਹੇ ਆ। ਸੋ ਉਹ ਦੱਸਿਓ ਕਿ ਜਦੋਂ ਵੀ ਗਾਣਾ ਗਾਉਂਦੇ ਆ ਉਹਦਾ ਹੱਥ ਹਮੇਸ਼ਾ ਗਲਤ ਜਗ੍ਹਾ 'ਤੇ ਚਲਿਆ ਜਾਂਦਾ। ਸੋ ਮੇਰੀ ਬੇਨਤੀ ਆ, ਕਮੈਂਟ ਕਰਕੇ karan ajula ਜੀ ਤੱਕ ਇਹ ਮੇਰੀ ਇਹ ਜਿਹੜੀ ਬੇਨਤੀ ਪ੍ਰਵਾਨ ਕਰਵਾ ਦਿਓ, ਕਿਉਂਕਿ ਦਰਸ਼ਕ ਹੀ ਜਿਹੜੇ ਹੁੰਦੇ ਨੇ ਉਹੀ ਗਾਹਾਂ ਤੱਕ ਗੱਲ ਲੈ ਕੇ ਜਾਂਦੇ ਨੇ। ਸੋ ਆਜੋ ਸਾਰੇ ਰਲ ਕੇ ਆਪਾਂ ਕੁਛ ਵਧੀਆ ਕਰੀਏ ਤੇ ਨਵੀਆਂ ਡਰਾਇੰਗਾਂ ਬਣਾਈਏ ਤੇ ਆਪਣੇ ਘਰ ਨੂੰ ਜਾਂ ਆਪਣੇ ਆਲੇ ਦੁਆਲੇ ਨੂੰ ਸ਼ਾਨਦਾਰ ਬਣਾਈਏ। ਤੇ ਇਸ ਉਮੀਦ ਨਾਲ ਮੈਂ raj chitrakar ਅਗਲੀ ਵੀਡੀਓ ਰਾਹੀਂ ਤੁਹਾਨੂੰ ਫਿਰ ਮਿਲਾਂਗਾ। ਜਦ ਤੱਕ ਲਈ ਸਤਿ ਸ਼੍ਰੀ ਅਕਾਲ।